ਮੈਂ ਕਹਿੰਦਾ ਜੀ, ਸੂਟ ਕਹਿੰਦਾ ਮੈਂ ਸੋਹਣਾ ਆ, ਦੁਪੱਟਾ ਕਹਿੰਦਾ ਮੈਂ ਸੋਹਣਾ ਆ। ਕਰੋ, ਹੈਵੀ ਸੂਟ ਲੈ ਕੇ ਆਏ ਆ, 6500, 7500, ਕੋਈ ਰੱਬ ਨੂੰ ਮੰਨਣ ਵਾਲੇ 8000 ਵੀ ਵੇਚਦੇ ਨੇ। ਤੇ ਨਾਨਕ ਘਰ ਨੇ ਕਿੰਨੇ ਦਾ ਦੇਣਾ ਭਾਜੀ?
ਕਿੰਨੇ ਦਾ?
1500 ਰੁਪਏ ਦਾ ਲੋਹੜੀ ਮੇਲੇ 'ਚ, ਜਿਹਦੇ 'ਚ ਵੱਡੀਆਂ ਅਨਾਰਕਲੀਆਂ, 1 ਰੁਪਈਆ ਨਹੀਂ ਲਿਆ ਜਾਣਾ ਭਾਜੀ ਕਿਸੇ ਭੈਣ ਕੋਲੋਂ।
1 ਰੁਪਈਆ?
ਬਿਲਕੁਲ ਜੀ, 1 ਰੁਪਈਆ ਨਹੀਂ ਲਿਆ ਜਾਣਾ। ਪਹਿਲੀਆਂ 11 ਭੈਣਾਂ ਨੂੰ ਲੋਹੜੀ ਵਾਲੇ ਦਿਨ ਭਾਜੀ ਉਹ ਫ੍ਰੀ ਦੇਣੀ ਆ, ਜਿਹੜੀਆਂ ਕਰ ਦੇਣਗੀਆਂ ਵੀਡੀਓ ਸ਼ੇਅਰ ਸ਼ੇਅਰ ਟੂ।
ਲੋ ਜੀ, ਪਹਿਲਾਂ ਪੀਕੌਕ ਦਾ ਡਿਜ਼ਾਈਨਰ ਵਰਕ ਕੀਤਾ ਹੋਇਆ। ਇਹ ਮਦਰ ਡਾਟਰ ਦਾ ਬੜਾ ਕਿਊਟ ਪੀਸ ਹੈ ਜੀ।
ਸੋ ਬਿਲਕੁਲ ਜੀ।
ਪੀਸ ਜਿਹਨੇ ਬੁੱਕ ਕਰਾਉਣਾ, ਪਹਿਲੇ ਸਕਰੀਨਸ਼ਾਟ ਲੈ ਕੇ ਆਪਣੀ ਬੁਕਿੰਗ ਕਰਵਾ।
ਭਾਜੀ, ਹੋਰ ਭੈਣ ਵਾਸਤੇ ਤੋਹਫਾ ਲੈ ਕੇ ਆਏ ਆ।
ਲਿਓ।
ਆਹ ਟੈਗ ਲਾ ਕੇ ਰੱਖ ਲਿਆ ਆਪਾਂ ਕੋਲ। ਤੇ ਜਿਹੜੀ ਭੈਣ ਕਮੈਂਟਾਂ ਦੇ ਵਿੱਚ ਸੂਟ ਦਾ ਸਹੀ ਰੇਟ ਦੱਸ ਦੇ, ਨਾਨਕ ਘਰ ਦਾ, ਚੱਲਦੀ ਲਾਈਵ 'ਚ ਸੂਟ ਵੀ ਉਹਨੂੰ ਦੇ ਦੇਣਾ ਆਪਾਂ।
ਠੀਕ ਹੈ। ਲਓ ਜੀ,
ਪਹਿਲਾਂ ਲੈ ਕੇ ਆਏ ਆ NRI ਭੈਣਾਂ ਦੀ ਪਸੰਦ ਜਿੰਦ ਜਾਨ ਸੂਟ। ਭਾਜੀ ਚੈੱਕ ਕਰੋ।
ਕਿਆ ਬਾਤ ਹੈ।
4800 ਦਾ ਸੂਟ ਹੈ ਬਾਜ਼ਾਰ 'ਚ ਤੇ 1500 'ਚ ਦੇ ਦੇਣਾ ਆਪਾਂ ਭੈਣਾਂ ਨੂੰ। ਮਾਰਕੀਟ 'ਚ ਜਾਓਗੇ, ਤੁਹਾਡੇ ਨਾਲ ਹੋ ਜਾਣੀ ਲੁੱਟ, ਤੇ ਸੂਟ ਮਿਲਣਾ 6000 ਦਾ। ਨਾਨਕ ਘਰ ਆ ਜਾਓ, 1500 'ਚ ਦੇ ਕੇ ਭੇਜਾਂਗੇ। ਭਾਜੀ ਚੈੱਕ ਕਰੋ, ਫਰਕਾਬਾਦੀ ਸੂਟ ਪੂਰੇ ਭਾਜੀ ਟ੍ਰੈਂਡ ਵਿੱਚ ਚੱਲ ਰਹੇ ਨੇ। ਆਪਾਂ ਲੈ ਕੇ ਆਏ ਭੈਣਾਂ ਵਾਸਤੇ।
ਕਿਆ ਬਾਤ ਹੈ।
ਅਗਰ ਕਿਸੇ ਭੈਣ ਨੇ ਕਸਟਮਾਈਜ਼ ਵੀ ਕਰਾਉਣਾ ਭਾਈ, ਉਹ ਵੀ ਕਰਕੇ ਦਿਆਂਗੇ। ਵੀ ਵੀਡੀਓ ਕਰ ਦਿਓ ਮੈਕਸਿਮਮ ਸ਼ੇਅਰ ਤੇ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਸਕਰੀਨਸ਼ਾਟ ਭੇਜੀ ਚੱਲੋ, ਤੁਹਾਡਾ ਲੱਕੀ ਡਰਾ ਤੁਹਾਡੇ ਘਰੇ ਭੇਜ ਦੇਣਾ।
ਬਿਲਕੁਲ ਫ੍ਰੀ, 1 ਰੁਪਈਆ ਲੈਣਾ, ਤੁਹਾਡੇ ਘਰੇ ਬਿਨਾਂ ਰੁਪਈਆ ਤੋਂ ਇਹ ਅਨਾਰਕਲੀ ਪਹੁੰਚਾ ਦੇਣੀ ਹੈ। 1 ਰੁਪਈਆ। ਵੀਡੀਓ ਨੂੰ ਦੱਬ ਕੇ ਦੱਬ ਕੇ WhatsApp ਗਰੁੱਪਾਂ ਦੇ ਵਿੱਚ, Facebook ਗਰੁੱਪਾਂ ਸ਼ੇਅਰ ਕਰ ਦਿਓ। ਸੋ ਲਓ ਜੀ, ਨਾਨਕ ਹੱਟ ਜਲੰਧਰ ਪਹੁੰਚਿਆ, ਜਿੱਥੇ ਕਿ ਹੁਣ ਤੁਹਾਨੂੰ ਲੋਹੜੀ ਦੀ ਸੇਲ ਵੱਡੀ। ਆਖਿਰਕਾਰ ਸੂਟ ਕਿੰਨੇ ਕਿੰਨੇ ਮਿਲਨੇ ਆ? ਸੂਟ ਲੈ ਲਓ, ਡਰੈਸਾਂ ਲੈ ਲਓ, ਸਾੜੀ ਲੈ ਲਓ। ਤੁਹਾਨੂੰ ਇੱਧਰ ਦੇਖ ਲਓ, ਪੂਰੀ ਸੂਟਾਂ ਦੀ ਢਾਕ ਲੱਗੀ ਹੋਈ ਆ। ਕਿੰਨੇ ਕਿੰਨੇ ਆ ਸੂਟ ਮਿਲਣਾ, ਨਾਲੇ ਗੱਲਬਾਤ ਕਰਵਾਉਂਦੇ ਆ ਸਰਦਾਰ ਜੀ। ਸਰਦਾਰ ਜੀ, ਕੀ ਹਾਲ ਚਾਲ ਨੇ?
ਤਾਂ ਬਿਲਕੁਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਆ ਜੀ। ਨਾਨਕ ਘਰ ਜਲੰਧਰ ਭਾਜੀ ਲੋਹੜੀ ਦਾ ਬਹੁਤ ਵੱਡਾ ਸੇਲ ਮੇਲਾ ਲਾਇਆ ਹੋਇਆ ਹੈ, ਜਿਹਦੇ ਚ ਆਪਾਂ ਲੈ ਕੇ ਆਏ ਆ ਭੈਣਾਂ ਵਾਸਤੇ। ਚੈੱਕ ਕਰੋ, ਲੋਹੜੀ ਧੀਆਂ ਦੀ ਭਾਜੀ ਨਾਨਕ ਘਰ ਵੱਲੋਂ ਸੈਲੀਬ੍ਰੇਟ ਕੀਤੀ ਜਾ ਰਹੀ ਹੈ, ਜਿਹਦੇ ਚ ਵੱਡੀਆਂ ਅਨਾਰਕਲੀਆਂ, 1 ਰੁਪਈਆ ਨਹੀਂ ਲਿਆ ਜਾਣਾ ਭਾਜੀ ਕਿਸੇ ਭੈਣ ਕੋਲੋਂ।
1 ਰੁਪਈਆ?
ਬਿਲਕੁਲ ਜੀ, 1 ਰੁਪਈਆ ਨਹੀਂ ਲਿਆ ਜਾਣਾ। ਪਹਿਲੀਆਂ 11 ਭੈਣਾਂ ਨੂੰ ਲੋਹੜੀ ਵਾਲੇ ਦਿਨ ਭਾਜੀ ਉਹ ਫ੍ਰੀ ਦੇਣੀਆਂ, ਜਿਹੜੀਆਂ ਕਰ ਦੇਣਗੀਆਂ ਵੀਡੀਓ ਸ਼ੇਅਰ ਸ਼ੇਅਰ ਟੂ।
ਲੋ ਜੀ, ਪਹਿਲਾਂ ਆਉਂਦੇ ਹੀ ਵੱਡਾ ਧਮਾਕਾ ਕਰਤਾ ਬਾਈ ਨੇ। ਕਹਿੰਦਾ ਲੋਹੜੀ ਤੇ ਭੈਣਾਂ ਨੂੰ ਆਹ ਅਨਾਰਕਲੀ ਤੁਹਾਨੂੰ ਬਿਲਕੁਲ ਫ੍ਰੀ, 1 ਰੁਪਈਆ ਲੈਣਾ, ਤੁਹਾਡੇ ਘਰੇ ਬਿਨਾਂ ਰੁਪਈਆ ਤੋਂ ਇਹ ਅਨਾਰਕਲੀ ਪਹੁੰਚਾ ਦੇਣੀ ਹੈ। 1 ਰੁਪਈਆ। ਵੀਡੀਓ ਨੂੰ ਦੱਬ ਕੇ ਦੱਬ ਕੇ WhatsApp ਗਰੁੱਪਾਂ ਦੇ ਵਿੱਚ, Facebook ਗਰੁੱਪਾਂ ਸ਼ੇਅਰ ਕਰ ਦਿਓ ਤੇ ਤੁਹਾਨੂੰ ਹੁਣ ਦਿਖਾਉਣੇ ਸੂਟ, ਉਹਨਾਂ ਦੇ ਰੇਟ, ਕੁਆਲਿਟੀ, ਵੈਰਾਈਟੀ, ਰੰਗ ਚੈੱਕ ਕਰਕੇ।
ਸੋ ਬਿਲਕੁਲ ਭਾਜੀ, ਮੈਂ ਕਹਿੰਦਾ ਜੀ ਵੀਡੀਓ ਕਰ ਦਿਓ ਮੈਕਸਿਮਮ ਸ਼ੇਅਰ ਤੇ ਸਕਰੀਨ ਤੇ ਨੰਬਰ ਚੱਲ ਰਿਹਾ ਤੇ ਸਕਰੀਨਸ਼ਾਟ ਭੇਜੀ ਚੱਲੋ, ਤੁਹਾਡਾ ਲੱਕੀ ਡਰਾ ਤੁਹਾਡੇ ਘਰੇ ਭੇਜ ਦੇਣਾ। ਚੈੱਕ ਕਰੋ ਭਾਜੀ, ਡਿਜ਼ਾਈਨਰ ਸੂਟ ਨਾਲ ਦੁਪੱਟਾ ਹੈਗਾ ਚਿਨੌਨ ਦਾ।
ਕਿਆ ਬਾਤ ਹੈ।
ਦੁਪੱਟਾ ਬੜੇ ਕਮਾਲ ਦਾ। ਤੁਹਾਡੇ ਘਰ 'ਚ ਵਿਆਹ ਹੈ, ਰਿਸ਼ਤੇਦਾਰਾਂ ਘਰੇ ਵਿਆਹ ਹੈ, ਇਹ ਵਾਲੇ ਸੂਟ ਭਾਜੀ 2-2000 ਵਾਲੇ 5-500 ਰੁਪਏ ਰੇਂਜ ਭਾਜੀ।
ਮੈਂ ਕਹਿੰਦਾ ਵੈਡਿੰਗ ਸੀਜ਼ਨ ਸ਼ੁਰੂ ਹੋ ਗਿਆ ਤੇ ਹੁਣ ਲੋਹੜੀ ਵੀ ਆ ਗਈ ਹੈ, ਤੁਸੀਂ ਤੋਹਫੇ ਦੇਣੇ ਆ, ਨਾਲੇ ਆਪ ਪਾ ਕੇ ਜਾਣੇ ਵਿਆਹਾਂ ਦੇ ਸੂਟ। ਸੂਟਾਂ ਦੇ ਰੇਟ ਤੁਹਾਨੂੰ ਮਾਲ ਤੋਂ ਵੀ ਘੱਟ ਰੇਟਾਂ ਤੇ। ਸੋ ਤੁਸੀਂ ਚੱਕ ਲਓ ਸੂਟ, ਕੁਆਲਿਟੀ ਵੈਰਾਈਟੀ ਚੈੱਕ ਕਰ ਲਓ ਕੱਲੇ ਕੱਲੇ ਸੂਟ ਦੀ।
ਸੋ ਬਿਲਕੁਲ ਭਾਜੀ ਚੈੱਕ ਕਰੋ, ਫਰਕਾਬਾਦੀ ਸੂਟ ਪੂਰੇ ਭਾਜੀ ਟ੍ਰੈਂਡ ਵਿੱਚ ਚੱਲ ਰਹੇ ਨੇ। ਆਪਾਂ ਲੈ ਕੇ ਆਏ ਭੈਣਾਂ ਵਾਸਤੇ। ਅਗਰ ਕਿਸੇ ਭੈਣ ਨੇ ਕਸਟਮਾਈਜ਼ ਵੀ ਕਰਾਉਣਾ ਭਾਈ, ਉਹ ਵੀ ਕਰਕੇ ਦਿਆਂਗੇ।
ਕੀ ਬਾਤ ਹੈ,
ਮੁੱਲ ਲੈਣਾ ਵੈਡਿੰਗ ਸੂਟ, ਉਹ ਵੀ ਦਿਆਂਗੇ ਤੇ ਰੇਟ ਰਹਿਣਗੇ ਭਾਜੀ ਮਾਰਕੀਟ ਤੋਂ ਪੂਰੇ 70-70% ਡਿਸਕਾਊਂਟ ਤੇ ਜੀ।
70% ਡਿਸਕਾਊਂਟ ਤੇ।
ਸੋ ਬਿਲਕੁਲ ਜੀ, ਨਾਨਕ ਹੱਟ ਜਲੰਧਰ ਕੱਪੜਾ ਫੈਕਟਰੀ ਤੇ ਮੇਲਾ ਲੱਗਾ ਹੋਇਆ ਭਾਜੀ, ਚੈੱਕ ਕਰੋ ਡਿਜ਼ਾਈਨ।
ਤੁਸੀਂ ਆਹ ਰੰਗ ਚੈੱਕ ਕਰ ਲਓ, ਉਹਦੇ ਉੱਤੇ ਬਣਾਇਆ ਹੋਇਆ ਸੂਟ ਚੈੱਕ ਕਰ ਲਓ, ਸੂਟ ਦੇ ਉੱਤੇ ਡਿਜ਼ਾਈਨ ਚੈੱਕ ਕਰ ਲਓ। ਕੱਲੀ ਕੱਲੀ ਤੁਹਾਨੂੰ ਕਲਾਕਾਰੀ ਇਸ ਸੂਟ ਦੇ ਉੱਪਰ ਮਿਲੂਗੀ ਤੇ ਰੇਟ ਜਿਹੜੇ ਤੁਹਾਨੂੰ ਪੂਰੇ, ਯਾਨੀ ਕਿ ਤੁਸੀਂ ਗੂਗਲ ਤੇ ਇੰਸਟਾਗ੍ਰਾਮ ਤੇ ਸਰਚ ਕਰਕੇ ਸੂਟ ਲੱਭ ਰਹੇ ਹੋ, ਲੇਕਿਨ ਤੁਹਾਨੂੰ ਹੁਣ ਨਾਨਕ ਹੱਟ ਜਲੰਧਰ, ਜਿੱਥੇ ਕਿ ਫੈਕਟਰੀ ਦੇ ਵਿੱਚ ਆਪ ਸੂਟ ਬਣਾਉਂਦੇ ਨੇ, ਤੇ ਤੁਹਾਡੇ ਰੇਟ ਬਹੁਤ ਹੀ ਘੱਟ ਵਾਜਬ, ਤੁਹਾਡੀ ਪਾਕਟ ਫ੍ਰੈਂਡਲੀ।
ਸੋ ਬਿਲਕੁਲ ਜੀ, ਚੈੱਕ ਕਰੋ, ਫਰਕਾਬਾਦੀ ਸੂਟਾਂ ਦੇ ਵਿੱਚ ਭਾਜੀ ਰੈੱਡ ਕਲਰ ਆ ਗਿਆ, ਪੂਰਾ ਜਾਲ ਦੁਪੱਟਾ ਆਏਗਾ।
ਕੀ ਬਾਤ ਹੈ,
ਭੈਣਾਂ ਜਿਹੜੀਆਂ ਮੈਂ ਕਹਿੰਦਾ ਜੀ ਫੋਟੋਆਂ, ਜਿਹੜੇ ਡਿਜ਼ਾਈਨ ਇੰਸਟਾਗ੍ਰਾਮ ਤੇ ਲੱਭਦੇ ਨੇ, ਨਾਨਕ ਘਰ ਜਲੰਧਰ ਆ ਜਾਓ, ਕੋਡੀਆਂ ਦੇ ਭਾਅ ਭਾਜੀ ਵਾਲੇ ਕੱਪੜੇ ਦੇਣ ਜਾ ਰਹੇ ਆਪਾਂ।
ਚਲੋ
ਔਰਗੈਂਜ਼ਾ ਦੇ ਸੂਟ ਆ ਗਏ ਨੇ, ਸਪੈਸ਼ਲ ਸੂਟ ਮੁੰਡੇ ਦੀ ਮੰਮੀ ਵਾਸਤੇ ਲੈ ਕੇ ਆਏ ਆ, ਚੈੱਕ ਕਰੋ ਡਿਜ਼ਾਈਨਰ ਦੁਪੱਟੇ ਦੇ ਨਾਲ ਇਹ ਵਾਲੇ ਸੂਟ ਦੇਣ ਜਾ ਰਹੇ ਆ ਅੱਧੋ ਅੱਧ ਰੇਟ ਤੇ।
ਕੀ ਬਾਤ ਹੈ ਜੀ, ਕੀ ਬਾਤ ਹੈ।
ਨਾਲ ਲੈ ਕੇ ਆਏ ਆ ਲੈਣ ਦੇ ਨਾਲੇ ਸੂਟਾਂ 'ਚ ਵੀ ਵੱਡਾ ਧਮਾਕਾ, ਕੋਈ 800, ਕੋਈ 1000, ਕੋਈ 11, ਕੋਈ 12, ਅੱਧੋ ਅੱਧ ਰੇਟ ਤੇ ਹੀ ਬਾਜੀ ਹਰ ਕੱਪੜਾ ਦੇਣਾ ਹੈ ਆਪਾਂ।
ਓਹੋ, ਇਹ ਵੀ ਅੱਧੋ ਅੱਧ ਰੇਟ ਤੇ। ਬਾਜ਼ਾਰ ਤੋਂ ਤੁਸੀਂ ਭਾਵੇਂ ਸੂਟਾਂ ਦੇ ਰੇਟ ਚੈੱਕ ਕਰ ਲਿਓ, ਤੁਹਾਨੂੰ ਰੇਟ ਯਾਨੀ ਕਿ ਤੁਹਾਨੂੰ ਬਾਜ਼ਾਰ ਤੋਂ ਵੀ ਬਿਲਕੁਲ ਅੱਧੋ ਅੱਧ ਰੇਟ ਤੇ ਜਾਣੇ ਆ। ਸੋ ਜਲਦੀ ਜਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਲਿਓ, ਕਿਉਂਕਿ ਜਿਹੜਾ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੂੰਗਾ ਉਹਦੇ ਘਰੇ ਉਹ ਭੈਣਾਂ ਨੂੰ ਅਸੀਂ ਅਨਾਰਕਲੀ ਸੂਟ ਬਿਲਕੁਲ ਫ੍ਰੀ ਤੁਹਾਡੇ ਘਰੇ ਪਹੁੰਚਾ ਦਨੇ, ਕੋਈ 1 ਰੁਪਈਆ ਲੈਣਾ।
ਸੋ ਬਿਲਕੁਲ ਬਾਜੀ ਦੇਣੇ ਨੇ। ਨਾਲ ਚੈੱਕ ਕਰੋ, ਲਹਿੰਗੇ ਵਾਲਾ ਸੂਟ ਲੈ ਕੇ ਆਇਆ ਬਹੁਤ ਹੀ ਕਮਾਲ ਦਾ ਸੂਟ, ਦੇਖ ਲਓ, ਨਾਲ ਪ੍ਰੋਪਰ ਬਾਜੀ ਲਹਿੰਗਾ ਆ ਗਿਆ, ਫੋਰ ਸਾਈਡ ਦੁਪੱਟਾ ਆ ਗਿਆ।
ਕੀ ਬਾਤ ਹੈ, ਆਹ
ਮਾਰਕੀਟ 'ਚ ਜਾਓਗੇ ਤੁਹਾਡੇ ਨਾਲ ਹੋ ਜਾਣੀ ਲੁੱਟ, ਤੇ ਸੂਟ ਮਿਲਣਾ 6000 ਦਾ, ਨਾ ਨਾ ਘੱਟ ਆ ਜਾਓ 1500 ਜੀ ਦੇ ਕੇ ਭੇਜਾਂਗੇ।
ਉਹ 6000 ਦਾ 1500 ਚ। ਲਓ ਜੀ, ਅੱਧੋ ਅੱਧ ਵੀ ਨਹੀਂ, ਮੈਂ ਕਹਿੰਦਾ ਤੁਹਾਨੂੰ 70% ਡਿਸਕਾਊਂਟ। ਸੋ ਲੋਹੜੀ ਦੇ ਉੱਪਰ ਵੱਡੀ ਬੰਪਰ ਸੇਲ ਲੱਗੀ ਹੋਈ ਆ ਸੂਟ।
ਸੋ ਬਿਲਕੁਲ ਬਾਜੀ ਚੈੱਕ ਕਰ ਲਓ, ਡਿਜ਼ਾਈਨਰ ਸੂਟ ਲੈ ਕੇ ਆਏ ਆ, ਡਿਜ਼ਾਈਨਰ ਦੁਪੱਟਾ ਲੈ ਕੇ ਆਏ ਆ, NRI ਭੈਣਾਂ ਦੀ ਪਸੰਦ ਜਿੰਦ ਜਾਨ ਸੂਟ ਬਾਜੀ ਚੈੱਕ ਕਰੋ, 4800 ਦਾ ਸੂਟ ਹੈ ਬਾਜ਼ਾਰ 'ਚ ਤੇ 1500 ਚ ਦੇ ਦੇਣਾ ਆਪਾਂ ਭੈਣਾਂ ਨੂੰ।
ਕੀ ਬਾਤ ਹੈ, ਆਹ 4800 ਦਾ 1500 ਦੇ।
ਬਿਲਕੁਲ ਬਾਜੀ 1500 ਚ, 1500 ਨਹੀਂ ਖਰਚਣਾ ਤੇ 1200 ਚ ਲੈ ਜਾਓ ਬਾਜੀ, ਚੈੱਕ ਕਰੋ।
ਸੋ ਲਓ ਜੀ, ਆਹ ਕਹਿੰਦਾ 1500 ਨਹੀਂ, ਕਹਿੰਦਾ 1200 ਚ ਲੈ ਜਾਓ। ਆਹ ਸੂਟ ਦੇਖ ਲਓ ਜੀ, ਇਹ ਸੂਟ ਦੀ ਡਿਮਾਂਡ ਹੁੰਦੀ ਹੈ NRIਆਂ ਦੀ, ਲੇਕਿਨ ਹੁਣ ਅਸੀਂ ਆਪ ਆਪਣੇ ਪੰਜਾਬ ਨੂੰ ਕੈਨੇਡਾ ਅਮਰੀਕਾ ਬਣਾਈ ਫਿਰਦੇ ਆ। ਸੋ ਹੁਣ ਕੈਨੇਡਾ ਅਮਰੀਕਨ ਸੂਟ ਨਹੀਂ ਮੰਗਾਉਣੇ, ਕਿੱਥੋਂ ਮੰਗਾਉਣੇ ਆ? ਨਾਨਕ ਹੱਟ ਜਲੰਧਰ ਤੋਂ।
ਸੋ ਬਿਲਕੁਲ ਬਾਜੀ ਚੈੱਕ ਕਰੋ, ਹੈਵੀ ਸੂਟ ਲੈ ਕੇ ਆਏ ਆ, 6500, 7500, ਕੋਈ ਰੱਬ ਨੂੰ ਮੰਨਣ ਵਾਲੇ 8000 ਵੀ ਵੇਚਦੇ ਨੇ, ਤੇ ਨਾਨਕ ਹੱਟ ਨੇ ਕਿੰਨੇ ਦਾ ਦੇਣਾ ਬਾਜੀ?
ਆਹ ਕਿੰਨੇ ਦਾ?
1500 ਰੁਪਏ ਦਾ ਲੋਹੜੀ ਮੇਲੇ ਚ ਚੁਕਾ ਦੇਣਾ ਸੂਟ।
ਇਹ ਵੀ 1500 ਦਾ। ਲਓ ਜੀ, ਲਓ ਜੀ, ਪੂਰਾ ਭਰਵਾਂ ਸੂਟ ਆ। ਸੂਟ ਦੀ ਕੁਆਲਿਟੀ ਅਤੇ ਡਿਜ਼ਾਈਨ ਦੇਖ ਲਓ, ਤੁਹਾਨੂੰ ਥੱਲੇ ਤੱਕ ਪੂਰਾ ਮਿਲਣਾ, ਪੂਰਾ ਘੇਰਾ ਭਰਵਾਂ ਸੂਟ, ਨਾਲ ਚੁੰਨੀ ਦੁਪੱਟਾ ਭਾਰਾ, ਤੇ ਸਿਰਫ 1500। ਬਾਜ਼ਾਰ ਚ ਤੁਹਾਨੂੰ ਮਿਲਣਾ 7000 ਦਾ, 8000 ਦਾ। ਅੱਗੇ ਭਾਈ ਨੇ ਹੋਰ ਕੱਢੇ ਕੋਟਾ ਵੀ।
ਸੋ ਬਿਲਕੁਲ ਜੀ ਚੈੱਕ ਕਰੋ, ਡਿਜ਼ਾਈਨਰ ਸੂਟ ਬਾਜੀ, ਹੈਂਡ ਵਰਕ ਦੀਆਂ ਹੈਵੀ ਫਰੰਟਾਂ, ਨਾਨਕ ਘਰ ਜਲੰਧਰ।
ਕੀ ਬਾਤ ਹੈ।
ਕੋਈ ਵੀ ਸੂਟ ਵੇਖਣਾ, ਇੰਸਟਾਗ੍ਰਾਮ ਤੇ ਪੇਜ ਵੀ ਫੋਲੋ ਕਰ ਲਓ, ਉਹਦੇ ਤੇ ਤੁਹਾਨੂੰ ਵੀਡੀਓ ਵੀ ਮਿਲਣਗੀਆਂ, ਸੂਟ ਵੀ ਮਿਲਣਗੇ ਹੈਂਡ ਵਰਕ ਦੇ, heavy heavy luxury suit, royal suit ਮੇਲਾ। ਮੈਂ ਕਹਿੰਦਾ ਜੀ ਸੂਟ ਕਹਿੰਦਾ ਮੈਂ ਸੋਹਣਾ ਆ, ਦੁਪੱਟਾ ਕਹਿੰਦਾ ਮੈਂ ਸੋਹਣਾ ਆ।
ਆਹਾ,
ਔਰ ਚੈੱਕ ਕਰੋ ਡਿਜ਼ਾਈਨ, ਤੁਸੀਂ ਦੱਸੋ ਕਿਹੜਾ ਸੋਹਣਾ ਆ। ਇੱਕ ਭਾਜੀ ਹੋਰ ਭੈਣ ਵਾਸਤੇ ਤੋਹਫਾ ਲੈ ਕੇ ਆਏ ਆ, ਆ ਟੈਗ ਲਾ ਕੇ ਰੱਖ ਲਿਆ ਆਪਾਂ ਕੋਲ, ਤੇ ਜਿਹੜੀ ਭੈਣ ਕਮੈਂਟਾਂ ਦੇ ਵਿੱਚ ਸੂਟ ਦਾ ਸਹੀ ਰੇਟ ਦੱਸ ਦੇ, ਨਾਨਕ ਘਰ ਦਾ ਚੱਲਦੀ ਲਾਈਵ 'ਚ ਸੂਟ ਵੀ ਉਹਨੂੰ ਦੇ ਦੇਣਾ ਆਪਾਂ।
ਆ ਲਿਓ। ਠੀਕ ਹੈ। ਅੱਛਾ
ਚੈੱਕ ਕਰੋ,
ਲਓ ਜੀ, ਪਹਿਲਾਂ ਸੂਟ ਸਾਰਾ ਇੱਕ ਵਾਰ ਦਿਖਾ ਦਿਓ। ਆਹ ਹੈਗਾ ਜੀ ਦੁਪੱਟਾ ਸੂਟ ਦਾ, ਸਾਈਡ ਤੇ ਪੂਰਾ ਗੋਟਾ ਵਰਕ ਕੀਤਾ ਹੋਇਆ ਦੁਪੱਟੇ ਪੂਰੇ ਤੇ। ਆਹ ਆ ਗਈ ਸਾਡਾ ਸੂਟ ਦਾ ਫਰੰਟ। ਹੁਣ ਇਹਦਾ ਰੇਟ ਤੁਸੀਂ ਨਾਨਕ ਹੱਟ ਦੇ ਹਿਸਾਬ ਨਾਲ ਦੱਸ ਦਿਓ ਕਿ ਕਿੰਨੇ ਦਾ ਮਿਲੂਗਾ। ਜੇ ਤੁਸੀਂ ਸਹੀ ਰੇਟ ਦੱਸ ਦਿੱਤਾ ਤਾਂ ਤੁਹਾਨੂੰ ਇਹ ਸੂਟ ਬਿਲਕੁਲ ਫ੍ਰੀ। ਫ੍ਰੀ ਸੂਟ ਦਿਖਾ ਰਹੇ ਜੀ, ਇੱਧਰ ਸੂਟ ਦਿਖਾ ਰਹੇ, ਸੂਟ ਦਾ ਰੰਗ
ਚਲੋ ਚੈੱਕ ਕਰੋ, ਡਿਜ਼ਾਈਨਰ ਚੀਜ਼ਾਂ ਦਿਖਾਓ, ਡਿਜ਼ਾਈਨਰ ਚੀਜ਼ਾਂ।
ਆਹ ਦੁਪੱਟੇ ਦੇ ਉੱਤੇ ਕੀਤਾ ਹੋਇਆ ਡਿਜ਼ਾਈਨ ਤੁਹਾਡੇ ਸਾਹਮਣੇ। ਹੁਣ ਫੈਕਟਰੀ ਤੋਂ ਸਿੱਧਾ ਮਾਲ ਤੁਹਾਡੇ ਘਰਾਂ ਦੇ ਵਿੱਚ, ਯਾਨੀ ਕੋਈ ਓਹਲਾ ਨਹੀਂ ਤਾਂ ਕੋਈ ਵਿਚੋਲਾ ਨਹੀਂ। ਬਾਈ ਕਹਿੰਦੇ ਸਾਰੇ ਓਹਲੇ ਕਰਤੇ, ਨਾਲੇ ਕਰਤੇ ਸਾਰੇ ਵਿਚੋਲੇ।
ਸੋ ਬਿਲਕੁਲ ਜੀ, ਇੱਕ ਪੈਰਟ ਦਾ ਸੂਟ ਲੈ ਕੇ ਆਏ ਆ, ਇਹ ਵੀ ਭਾਜੀ ਸੇਲ ਮੇਲੇ 'ਚ ਦੇ ਦੇਣਾ ਆ।
ਕਿਆ ਬਾਤ ਹੈ,
ਉੱਤੋਂ ਫਰਕਾਬਾਦੀ ਸੂਟ ਲੈ ਕੇ ਆਏ ਆ, ਇਹ ਵੀ ਸੇਲ ਮੇਲੇ 'ਚ ਦੇ ਦੇਣਾ। ਤੁਹਾਨੂੰ ਹੁਣ ਮਦਰ ਡਾਟਰ ਵਾਲੇ ਸੂਟ ਦਿਖਾਵਾਂਗੇ ਭਾਜੀ, ਉਹ ਸੂਟ ਲੈ ਕੇ ਆਓ ਉਧਰ ਪਏ। ਚੈੱਕ ਕਰੋ ਭਾਜੀ, ਇੱਕ ਵੱਡਾ ਧਮਾਕਾ ਭੈਣ ਵਾਸਤੇ ਲੈ ਕੇ ਆਏ ਆ। ਡਿਜ਼ਾਈਨਰ ਸੂਟ ਭਾਜੀ ਫਰਕਾਬਾਦੀ ਆ ਗਿਆ ਜੀ, ਨਾਲ ਹੀ ਡਿਜ਼ਾਈਨਰ ਦੁਪੱਟਾ ਲੈ ਕੇ ਆਏ ਆ, ਜਿਹੜਾ ਮੈਂ ਕਹਿੰਦਾ ਇੰਸਟਾਗ੍ਰਾਮ ਤੇ ਛਾਏ ਪਏ ਨੇ ਡਿਜ਼ਾਈਨ, ਉਹ ਸਾਰੇ ਹੀ ਨਾਨਕ ਕਰਦੇ ਆ ਗਏ।
ਕਿਆ ਬਾਤ ਹੈ,
ਤੇ ਇਹਦੇ ਨਾਲ ਹੀ ਮੈਂ ਕਹਿੰਦਾ ਜੀ ਛੋਟੀਆਂ ਧੀਆਂ ਵਾਸਤੇ ਆਪਣੀਆਂ ਮਦਰ ਦਾ ਸੂਟ ਆ ਗਿਆ ਜੀ, ਨਾਲ ਡਾਟਰ ਦਾ ਸੂਟ ਵੀ ਆ ਗਿਆ।
ਕਿਆ ਬਾਤ ਹੈ, ਆ ਗਿਆ ਡਾਟਰ ਦਾ, ਕਿਆ ਬਾਤ ਹੈ,
ਅਗਰ ਤੁਸੀਂ ਕਸਟਮਾਈਜ਼ ਕਰਾਉਣੇ ਨੇ, ਏਦਾਂ ਸੂਟ ਬਣਾਉਣੇ ਨੇ, ਆ ਦੇਖੋ ਭਾਜੀ, ਆ ਡਾਟਰ ਦਾ ਘੇਰਾ ਛੋਟਾ ਆ ਗਿਆ, ਮਦਰ ਦਾ ਘੇਰਾ ਵੱਡਾ ਆ ਗਿਆ, ਤੇ ਨਾਲ ਹੀ ਛੋਟਾ ਦੁਪੱਟਾ ਬੇਟੀਆਂ
ਜੀ ਬਹੁਤ ਵਧੀਆ। ਕਿਆ ਬਾਤ ਹੈ।
ਰੇਟ ਬਹੁਤ ਆ ਰਹੇ ਭਾਜੀ, ਕੋਈ 2000, ਕੋਈ
ਵਾਸਤੇ ਵੀ।
ਲਓ ਵੀ ਬਹੁਤ ਹੀ
500, ਕੋਈ 1000, ਕੋਈ 1100, ਸਾਡੇ ਕਿਸੇ ਦਾ 10 ਹੀ ਨਹੀਂ ਆ ਜੀ।
ਲੋ ਜੀ ਲੋ, ਆ ਚੀਜ਼ ਚੈੱਕ ਕਰੋ, ਆ ਚੀਜ਼ ਚੈੱਕ ਕਰੋ, ਮਦਰ ਡਾਟਰ ਸੂਟ ਲੈ ਕੇ ਆਇਆ।
ਆ ਲਓ ਜੀ, ਪਹਿਲਾਂ ਆਹ ਦਿਖਾ ਰਹੀ ਇੱਕ ਵਾਰੀ, ਆਹ ਮਦਰ ਡਾਟਰ ਦਾ ਬੜਾ ਪਿਆਰਾ ਪੀਸ ਹੈ, ਗੁਲਾਬੀ ਕਲਰ ਮਜੈਂਟਾ ਰੰਗ ਜਿਹਨੂੰ ਕਹਿੰਦੇ ਆ। ਆ ਪੂਰਾ ਪੀਕੋਕ ਦਾ ਡਿਜ਼ਾਈਨਿੰਗ ਵਰਕ ਕੀਤਾ ਹੋਇਆ। ਇਹ ਮਦਰ ਡਾਟਰ ਦਾ ਬੜਾ ਕਿਊਟ ਪੀਸ ਹੈ ਜੀ। ਇਹ ਪੀਸ ਜਿਹਨੇ ਬੁੱਕ ਕਰਾਉਣਾ, ਪਹਿਲੇ ਸਕਰੀਨਸ਼ਾਟ ਲੈ ਕੇ ਆਪਣੀ ਬੁਕਿੰਗ ਕਰਵਾ ਲਿਓ।
ਸੋ ਬਿਲਕੁਲ ਜੀ।
WhatsApp number ਤੁਹਾਨੂੰ ਦਿੱਤਾ ਹੋਇਆ, ਉਸ ਨੰਬਰ ਤੁਸੀਂ ਇਹਦਾ ਸਕਰੀਨਸ਼ਾਟ ਲੈ ਕੇ ਹੁਣੇ ਭੇਜ ਦਿਓ।